ਕਾਹਦਾ ਜੀ? ਫਸਲ ਦਾ ਜੀ?
ਗੱਡੀ ਫਸਲਾਂ ਦਾ ਵੀ ਕਹਿ ਦਈਏ, ਗੱਡੀਆਂ ਦਾ ਕਹਿ ਦਈਏ।
ਫਸਲ ਦਾ। ਗੱਡੀਆਂ ਦਾ ਬਹੁਤ ਨੁਕਸਾਨ ਹੁੰਦਾ ਜੀ।
ਜਾਂ ਜਾਨੀ ਨੁਕਸਾਨ ਕਹਿ ਦਈਏ ਆਪਾਂ।
ਗੱਡੀ ਵੀ ਟੁੱਟ ਜਾਂਦੀ ਹੈ ਜੀ ਅਗਲੇ ਦੀ।
ਹਾਂ।
ਕਈ ਵਾਰ ਤਾਂ ਇੱਥੇ ਜੀ ਐਕਸੀਡੈਂਟ ਹੋ ਕੇ ਮੋਟਰਸਾਈਕਲ ਵਾਲੇ ਵੀ ਮਰੇ ਨੇ।
ਅੱਛਾ।
ਹਾਂ ਜੀ।
ਠੀਕ ਹੈ ਜੀ।
ਹਾਂ ਜੀ, ਕਈ ਮੌਤਾਂ ਹੋਈਆਂ ਨੇ ਜੀ ਉਰੇ। ਉੱਤੇ ਹੰਪ ਹੋਣ ਨਾ ਦੋ ਲੱਗੇ ਹੋਏ, ਗੱਡੀ ਆਪਦੇ ਆਪ ਹੌਲੀ ਹੋ ਜੇ।
ਹਾਂਜੀ, ਠੀਕ ਹੈ।
ਜਦੋਂ ਹੌਲੀ ਹੋ ਜੇ।
ਵੀਰੇ, ਕਿਹੜੀ ਜਗ੍ਹਾ ਤੋਂ?
ਹਿਸਾਰ।
ਹਿਸਾਰ?
ਹਾਂਜੀ।
ਅੱਛਾ, ਕਿਉਂ, ਕੈਸੇ ਪਲਟੀ ਗਾੜੀ?
ਉਹ ਮੋੜ ਇੱਕਦਮ ਜੀ, ਪੂਰਾ ਬ੍ਰੇਕ ਵੀ ਲਾਇਆ ਸੀ, ਹੌਲੀ ਸੀ ਗੱਡੀ, ਇਹ ਮੋੜ ਤੇ ਨੇ ਬ੍ਰੇਕਰ ਸੀ ਨਹੀਂ ਹੈ।
ਬ੍ਰੇਕਰ ਨਹੀਂ ਹੈਗੇ?
ਹਾਂਜੀ।
ਬ੍ਰੇਕਰ ਦੇ ਕਾਰਨ ਮਤਲਬ ਹਾਦਸਾ ਹੋਇਆ?
ਹਾਂ, ਉਹ ਸਾਹਮਣੇ ਤੋਂ ਗੱਡੀ ਆ ਗਈ ਇੱਕਦਮ ਮੋੜ ਤੇ, ਕਿਵੇਂ ਕਰਾਂ ਫਿਰ?
ਅੱਛਾ, ਕੀ ਲੱਗਦਾ ਹੈਗਾ ਮਤਲਬ ਬ੍ਰੇਕਰ ਹੋ ਜੇ ਹੁੰਦੇ ਤਾਂ ਸ਼ਾਇਦ ਕਿਤੇ ਨਾ ਕਿਤੇ ਹਾਦਸਾ ਨਾ ਹੁੰਦਾ?
ਗੱਡੀ ਬ੍ਰੇਕ ਹਾਂ। ਆਸਤਾ ਨਹੀਂ ਹੁੰਦਾ ਜੀ।
ਅੱਛਾ।
ਬ੍ਰੇਕਰ ਹੁੰਦੇ ਤਾਂ ਗੱਡੀ ਆਰਾਮ ਤੇ, ਪਹਿਲੇ ਦੂਸਰੇ ਗੇਅਰ ਤੇ ਆਰਾਮ ਤੇ ਟੱਪਦੀ ਗੱਡੀ ਹੈ। ਤੀਹ ਚਾਲੀ ਸਪੀਡ ਤੇ ਬ੍ਰੇਕ ਲਾਇਆ, ਕਿੰਨੀ ਕੰਟਰੋਲ ਹੋਊਗੀ ਗੱਡੀ ਇੱਥੇ?
ਅੱਛਾ, ਤੁਸੀਂ ਚਲਾਏ ਸੀ ਗੱਡੀ?
ਹਾਂਜੀ।
ਅੱਛਾ, ਕੋਈ ਸੱਟ ਫੇਟ ਨਹੀਂ ਵੱਜੀ?
ਉਹ ਵੱਜੀ ਹੈ ਜੀ, ਪੈਰ ਤੇ ਵੱਜੀ ਹੈ ਥੋੜੀ।
ਅੱਛਾ, ਹਾਂਜੀ ਵੀਰ ਜੀ, ਤੁਸੀਂ ਨਾਲ ਹੋ ਜੀ?
ਹਾਂਜੀ।
ਕਿਸ ਤਰ੍ਹਾਂ ਹੋਇਆ ਹਾਦਸਾ ਸਾਰਾ?
ਇਹ ਮੋੜ ਤੇ ਇੱਥੇ ਬ੍ਰੇਕਰ ਬ੍ਰੇਕਰ ਹੈਗੇ ਨਹੀਂ ਜੀ।
ਅੱਛਾ।
ਗੱਡੀ ਆਰਾਮ ਨਾਲ ਸੀਗੀ, ਉਹ ਸਾਹਮਣੇ ਗੱਡੀ ਆਈ, ਉਧਰੋਂ ਉਧਰੋਂ ਬ੍ਰੇਕ ਲਾਂਦੇ ਲਾਂਦੇ ਗੱਡੀ ਜਾ ਡਿੱਗ ਪਈ।
ਠੀਕ ਹੈ।
ਹਾਂਜੀ।
ਇਹ ਹਾਦਸਾ ਕਿੱਥੇ ਹੋਇਆ? ਸੁਨਾਮ ਦੇ ਲ- ਲਾਗੇ ਹੈ ਨਾ?
ਆ ਸੁਨਾਮ ਹੀ ਹੈ, ਇੱਥੇ ਸੁਨਾਮ ਦੋ ਕਿਲੋਮੀਟਰ ਅੱਗੇ ਆ।
ਸੁਨਾਮ ਦੋ ਕਿਲੋਮੀਟਰ।
ਹਾਂ।
ਠੀਕ ਹੈ, ਕੀ ਕਹੋਗੇ ਮਤਲਬ ਜਿਹੜੇ ਮੋੜ ਨੇ ਇੱਥੇ, ਇੱਕ ਤਾਂ ਮਤਲਬ ਰਿਫਲੈਕਟਰ ਲੱਗੇ ਹੋਣੇ ਚਾਹੀਦੇ ਨੇ।
ਹਾਂ, ਰਿਫਲੈਕਟਰ ਹੋਣੇ ਚਾਹੀਦੇ, ਬ੍ਰੇਕਰ ਹੋਣੇ ਚਾਹੀਦੇ।
ਠੀਕ ਹੈ।
ਹੂੰ।
ਠੀਕ ਹੈ ਵੀਰ ਜੀ।
ਠੀਕ ਹੈ ਜੀ।
ਗੱਡੀ ਤੇਜ਼ ਹੋਣੀ, ਇੱਥੇ ਉਲਟ ਗਈ।
ਅੱਛਾ, ਤੇਜ਼ ਗੱਡੀ ਕਰਕੇ ਪਲਟ ਗਈ।
ਹਾਂ ਜੀ।
ਕਾਰਨ ਕੀ ਲੱਗਦਾ ਵੀ ਕਾਹਤੋਂ ਪਲਟੀ ਹੈ? ਕਿਤੇ ਹੰਪ ਹੋਣੀ ਚਾਹੀਦੀ?
ਇੱਥੇ ਮੋੜ ਆ ਜੀ, ਜੇ ਉੱਥੇ ਥੋੜੀ ਜਿਹੀ ਦੂਰ ਤੇ ਹੰਪ ਹੋਣ ਨਾ ਦੋ ਲੱਗੇ ਹੋਏ, ਗੱਡੀ ਆਪਦੇ ਆਪ ਹੌਲੀ ਹੋ ਜੇ।
ਹਾਂਜੀ, ਠੀਕ ਹੈ।
ਜਦੋਂ ਹੌਲੀ ਹੋ ਜੇ ਗੱਡੀ ਆਪਦੇ ਆਪ ਉਲਟਣੋਂ ਹਟ ਜੇ। ਇੱਥੇ ਤਾਂ ਹੁਣ ਆਹ ਤੁਸੀਂ ਲਾ ਲਓ, ਜਦੋਂ ਧੁੰਦਾਂ ਪੈਣਗੀਆਂ, ਆਪਦੇ ਆਪ ਆਹ ਗੱਡੀਆਂ ਆ ਕੇ ਡਿੱਗਦੀਆਂ ਨੇ, ਤੇਜ਼ ਸਪੀਡ ਹੁੰਦੀ ਆ।
ਹਾਂਜੀ, ਜੀ,
ਇਹ ਨਹੀਂ ਪਤਾ ਵੀ ਗੱਡੀਆਂ ਕਿੰਨੀਆਂ ਕਿੰਨੀਆਂ ਗਿਰ ਜਾਣ ਤੇ ਕਿੰਨੀ ਦੂਰ ਵਗ ਜਾਣ ਫਸਲ ਦੇ ਵਿੱਚ।
ਠੀਕ ਹੈ। ਠੀਕ।
ਮੇਰਾ ਫਸਲ ਦਾ ਬਹੁਤ ਨੁਕਸਾਨ ਹੁੰਦਾ ਜੀ।
ਇਹ ਫਸਲ ਤੁਹਾਡੀ ਇੱਧਰ?
ਹਾਂ ਜੀ, ਸਾਡੀ ਹੈ ਜੀ।
ਤੁਹਾਡੀ ਫਸਲ ਹੈ।
ਹਾਂ ਜੀ।
ਜੇ ਆਪਾਂ ਗੱਲ ਕਰੀਏ ਵੀ ਇੱਥੇ ਧੁੰਦਾਂ ਦੇ ਵਿੱਚ ਤਕਰੀਬਨ ਕਿੰਨਾ ਕੁ ਨੁਕਸਾਨ ਹੁੰਦਾ ਹੈਗਾ?
ਕਾਹਦਾ ਜੀ? ਫਸਲ ਦਾ ਜੀ?
ਗ- ਗੱਡੀ ਫਸਲਾਂ ਦਾ ਵੀ ਕਹਿ ਦਈਏ, ਗੱਡੀਆਂ ਦਾ ਕਹਿ ਦਈਏ, ਜਾਂ ਜਾਨੀ ਨੁਕਸਾਨ ਕਹਿ ਦਈਏ ਆਪਾਂ।
ਫਸਲ ਦਾ। ਗੱਡੀਆਂ ਦਾ ਬਹੁਤ ਨੁਕਸਾਨ ਹੁੰਦਾ ਜੀ। ਗੱਡੀ ਵੀ ਟੁੱਟ ਜਾਂਦੀ ਹੈ ਜੀ ਅਗਲੇ ਦੀ।
ਹਾਂ।
ਕਈ ਵਾਰ ਤਾਂ ਇੱਥੇ ਜੀ ਐਕਸੀਡੈਂਟ ਹੋ ਕੇ ਮੋਟਰਸਾਈਕਲ ਵਾਲੇ ਵੀ ਮਰੇ ਨੇ।
ਅੱਛਾ।
ਹਾਂ ਜੀ।
ਠੀਕ ਹੈ ਜੀ।
ਹਾਂ ਜੀ, ਕਈ ਮੌਤਾਂ ਹੋਈਆਂ ਨੇ ਜੀ ਉਰੇ।
ਠੀਕ ਹੈ।
ਗੱਡੀ ਵਾਲਾ ਤਾਂ ਮਤਲਬ ਗੱਡੀ ਦਾ ਨੁਕਸਾਨ ਹੁੰਦਾ, ਨੁਕਸਾਨ ਉਹਦੇ ਨਾਲ ਸਾਡਾ ਵੀ ਹੁੰਦਾ।
ਹਾਂਜੀ, ਠੀਕ ਹੈ ਜੀ।
ਹਾਂ ਜੀ।